ਰੱਖਦੀ ਆ ਤੂੰ ਉਰੇ ਕੌਣ ਦੇਖਦਾ ਤੈਨੂੰ?
ਹਮ, ਕੌਣ ਦੇਖਦਾ ਇੱਥੇ?
ਆ ਜਾ।
ਤੁਸੀਂ ਮੇਰੀ ਗੱਲ ਨਹੀਂ ਨਾ ਸੁਣਦੇ ਹੈਗੇ, ਤੁਸੀਂ ਇੱਕ ਦਿਨ ਪਛਤਾਉਣਾ, ਦੇਖ ਲਈ।
ਕੀ ਸੋਚਣ ਲੱਗ ਰਹੀ ਹੈਗੀ? ਕੀ ਪਛਤਾਉਣਾ ਨਾਲੇ?
ਕੁਛ ਨਹੀਂ। ਹਮ,
ਯਾਰ ਤੂੰ ਮੈਨੂੰ ਨਾ ਅੱਜ ਗੱਲੇ ਦੱਸ ਦੇ, ਕੀ ਗੱਲ ਹੈਗੀ?
ਮੇਰੀ ਗੱਲ ਸੁਣੋ।
ਹਾਂ। ਦੱਸ।
ਤੁਸੀਂ ਮੇਰੀ ਗੱਲ ਨੂੰ ਮੰਨਦੇ ਨਹੀਂ ਹੈਗੇ। ਤੁਹਾਡਾ ਭਰਾ ਨਾ ਉਹੀ ਬੰਦਾ ਹੈ।
ਇਹਨੂੰ ਉਹ ਕਰ ਪਹਿਲਾਂ ਤਾਂ। ਹਾਂ, ਹੁਣ ਦੱਸ, ਕੋਈ ਨਹੀਂ ਦੇਖਦਾ ਕਿ ਉਰੇ?
ਤੁਹਾਡਾ ਭਰਾ ਨਾ ਉਹੀ ਬੰਦਾ ਆ।
ਕਿਹੜਾ ਬੰਦਾ?
ਜੀਤੋਂ ਮੈਂ ਭੱਜਦੀ ਸੀਗੀ। ਤੁਸੀਂ ਮੇਰੀ ਗੱਲ ਦਾ ਯਕੀਨ ਨਹੀਂ ਕਰਦੇ, ਮੈਂ ਤਾਂ ਹੀ ਮੂੰਹ ਲੁਕੋ ਕੇ ਰੱਖਦੀ ਹਾਂ। ਮੈਨੂੰ ਪਤਾ ਜੇ ਉਹਨੇ ਮੈਨੂੰ ਇੱਕ ਵਾਰੀ ਵੇਖ ਲਿਆ ਨਾ, ਉਹਨੇ ਮੈਨੂੰ ਜਾਨੋਂ ਹੀ ਮਾਰ ਦੇਣਾ ਆ।
ਸਾਲਾ ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਵੀ ਮੇਰਾ ਭਾਈ ਆ ਹੋ ਸਕਦਾ।
ਇਸੇ ਨੇ ਮੇਰੇ ਚਾਚੇ ਤੋਂ ਮੈਨੂੰ ਸੱਤਰ ਹਜ਼ਾਰ ਚ ਖਰੀਦਿਆ ਸੀ।
ਯਾਰ ਮੇਰਾ ਭਾਈ, ਗੱਲ ਸੱਚ ਤਾਂ ਨਹੀਂ ਕਿਤੇ? ਯਾਰ ਮੈਨੂੰ ਪੈਸਿਆਂ ਬਾਰੇ ਹੀ ਪੁੱਛਿਆ ਸੀ ਉਦਣ ਵੀ ਐਤਕੀ ਤੂੰ ਲੈ ਕੇ ਨਹੀਂ ਆਇਆ ਹੈਗਾ ਪੈਸੇ।
ਮੈਂ ਤੁਹਾਨੂੰ ਕਿਹਾ ਸੀ ਨਾ, ਮੈਂ ਉਦਣ ਉਹਦੀ ਆਵਾਜ਼ ਹੀ ਪਹਿਚਾਣ ਲਈ ਸੀ, ਅਮ, ਤੁਸੀਂ ਮੰਨੇ ਨਹੀਂ ਹੈਗੇ।
ਯਾਰ ਗਲਤੀ ਤਾਂ ਮੈਂ ਵੀ ਕਰ ਰਿਹਾਗਾ, ਭਾਈ ਨੂੰ ਦੱਸ ਦੇਣਾ ਚਾਹੀਦਾ ਵੀ ਮੈਂ ਕੋਈ ਵਿਆਹ ਨਹੀਂ ਕਰਾਇਆ ਹੈਗਾ ਕੋਈ, ਅਸੀਂ ਕਾਲਜ 'ਚ ਨਹੀਂ ਪੜ੍ਹਦੇ ਤੇ।
ਉਹ ਨਹੀਂ ਨਹੀਂ, ਕਿਉਂ ਤੁਸੀਂ ਉਹਨੂੰ ਸੱਚ ਦੱਸੋਗੇ? ਹੁਣ ਤਾਂ ਉਹ ਤੁਹਾਡੇ ਡਰ ਨਾਲ ਤਾਂ ਚੁੱਪ ਕੀਤਾ ਬੈਠਿਆ।
ਓਏ ਜੇ ਉਹਨੂੰ ਕਿਸੇ ਹੋਰ ਨੇ ਦੱਸਤਾ, ਪਤਾ ਨਹੀਂ ਕੀ ਕੁਛ ਹੋਊਗਾ ਹੈਂ।
ਫਿਰ ਤੁਸੀਂ ਹੁਣ ਇਹਦਾ ਮਤਲਬ ਤੁਸੀਂ ਹੁਣ ਮੈਨੂੰ ਘਰੋਂ ਛੱਡ ਦੋਗੇ?
ਯਾਰ ਮੈਂ ਤੈਨੂੰ ਪਿਆਰ ਕਰਦਾ ਐ ਕਿ ਮੈਂ ਘਰੋਂ ਛੱਡ ਦੂੰਗਾ ਯਾਰ? ਭਰੋਸੇ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈਗੀ।
ਚੱਲ ਫਿਰ ਜਿਵੇਂ ਤੁਹਾਨੂੰ ਸਹੀ ਲੱਗਦਾ।
ਜਿਹੜੀ ਵੀ ਤੂੰ ਗੱਲ ਕਰੀ ਸੱਤਰ ਹਜ਼ਾਰ ਵਾਲੀ ਨਾ, ਮੈਂ ਬਾਈ ਨੂੰ ਮਿਲ ਕੇ ਪੁੱਛੂਗਾ ਵੀ ਬਾਈ ਮੈਨੂੰ ਸੱਚ ਸੱਚ ਦੱਸ ਵੀ ਤੇਰਾ ਸੱਤਰ ਹਜ਼ਾਰ ਰੁਪਏ ਕਿੱਥੇ ਗਿਆ, ਵੀ ਤੂੰ ਕੋਈ ਕੁੜੀ ਮਿਲੀ ਸੀ ਤੈਨੂੰ, ਵੀ ਕੀ ਕੀਤਾ ਤੈਨੇ ਕਿਸੇ ਕੁੜੀ ਨਾਲ?
ਨਹੀਂ ਤਾਂ ਫਿਰ ਮੇਰੀ ਗੱਲ ਸੁਣੋ।
ਹਾਂ।
ਤੁਸੀਂ ਏਦਾਂ ਨਾ ਕਰੋ, ਤੁਸੀਂ ਨਾ ਬਹਾਨਾ ਲਾ ਕੇ ਦਸ ਮਿੰਟਾਂ ਲਈ ਬਾਹਰ ਜਾਓ, ਚਾਹੇ ਖੇਤ ਦਾ ਕਹਿ ਕੇ ਜਾਓ, ਔਰ ਫਿਰ ਤੁਹਾਡੇ ਭਰਾ ਨੂੰ ਮੇਰਾ ਮੂੰਹ ਵੇਖ ਲੈਣ ਦਿਓ ਇੱਕ ਵਾਰੀ।
ਅੱਛਾ।
ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਆਪੇ ਹੋ ਜਾਣਾ।
ਗੱਲ ਸੁਣ, ਜੇ ਐਵੇਂ ਵਗ ਗਿਆ ਨਾ, ਤੇਰੇ ਨਾਲ ਕੁਛ ਹੋ ਗਈ ਉੱਨੀ ਇੱਕੀ, ਫਿਰ ਕੌਣ ਜ਼ਿੰਮੇਵਾਰ ਆ?
ਫਿਰ ਤੁਸੀਂ ਕਿਹੜਾ ਕਿਤੇ ਜਾਣਾ, ਇੱਥੇ ਘਰ 'ਚ ਹੀ ਰਹਿਓ ਨਾ, ਕਿਤੇ ਬਾਹਰ ਨਾ ਜਾਇਓ, ਨਾ ਹੀ ਦੂਰ ਜਾਇਓ।
ਚੱਲ ਕੋਈ ਨਾ, ਦੇਖਦੇ ਆਂ, ਸੋਚਦੇ ਆਂ ਆਪਾਂ। ਤੂੰ ਤੋਰੀਆਂ ਤੋੜ ਪਹਿਲਾਂ। ਥੋੜ੍ਹੇ ਜਿਹੇ ਪੱਕ ਗਈਆਂ ਯਾਰ, ਉਹ ਲੱਗ ਰਿਹਾ ਢਾਂਗਾ ਲਿਆਉਣਾ ਤੋੜ ਕੇ।
ਹਾਂ, ਫਿਰ ਏਡੇ ਉੱਚੇ ਹੱਥ ਤਾਂ ਜਾਣਾ ਨਹੀਂ ਆ, ਕੱਦੂ ਵੇਖ ਲੈਂਦੇ ਆ, ਕੋਈ ਕੱਦੂ ਲੱਗਿਆ ਹੋਣਾ।
ਵਾਹਿਗੁਰੂ ਵਾਹਿਗੁਰੂ, ਕਿੰਨੇ ਝੂਠ ਜ਼ਬਾਨ ਵੜਦੇ ਨੇ, ਤਾਂ ਹੀ ਤਾਂ ਰੱਬ ਮੀਂਹ ਨਹੀਂ ਪਾਉਂਦਾ ਨਾ। ਦੇਖ ਲੈ, ਕਹਿੰਦਾ ਮੇਰੇ ਨਾਲ ਕਾਲਜ 'ਚ ਪੜ੍ਹਦੀ ਤੀ। ਨਹੀਂ ਐਡੇ ਐਡੇ ਪੱਥਰ ਚੱਕਦੇ ਨੇ ਬਾਂਸੋ ਦੇ ਮੁੰਡੇ ਤਾਂ, ਹਾਏ ਹਾਏ ਮੈਂ ਮਰ ਜਾਂ। ਦੇਖ ਲੈ ਨਾ, ਲੈ ਤਾਂ ਖਾਨੀ ਕਿੱਧਰੋਂ ਰੋਦੀ ਖੁਰਦੀ ਐ, ਕੀ ਲੱਛਣ ਕਰਦਾ ਫਿਰਦਾ ਐ। ਨਾ ਤਾਂ ਹੀ ਤਾਂ ਸਿਆਣਿਆਂ ਦੀ ਗੱਲ ਸੱਚੀ ਐ। ਮੈਂ ਤਾਂ ਕਹਿੰਦੀ ਤੀ ਵੀ ਉਹ ਹੈ ਇਹ ਚੂੜਾ ਚਾੜਾ ਨਹੀਂ ਪਾਉਂਦੀ। ਮੈਂ ਤਾਂ ਉਦੀ ਕਹੀ ਤੀ ਵੀ ਭਾਈ ਦਾਲ 'ਚ ਕਾਲਾ ਕਾਲਾ, ਐ ਨਹੀਂ ਪਤਾ ਵੀ ਦਾਲੇ ਸਾਰੀ ਕਾਲੀ ਐ। ਨਾ ਦੇਖ ਲੈ, ਗੱਲ ਤਾਂ ਕਹਿੰਦੇ ਖੂਹ 'ਚ ਵੜ ਕੇ ਕਰ ਲੈ, ਉੱਗੇ ਨਹੀਂ ਰਹਿੰਦੀ ਹੁੰਦੀ, ਉੱਬਲ ਕੇ ਤਾਂ ਆਉਂਦੀ ਐ। ਗੱਲ ਸੱਚੀ ਐ ਸਿਆਣਿਆਂ ਦੀ। ਦੇਖ ਲੈ ਕੀ ਚਲਾਕੀਆਂ ਕਰਦਾ ਫਿਰਦਾ। ਨਾ ਪਲੇਗ ਦੇ ਜਣੇ ਨਾ ਕਹਿਣਾ, ਮੇਰੇ ਨਾਲ ਇੱਕ ਭਾਂਡੇ 'ਚ ਖਾਂਦੀ ਤੇ ਮੈਨੂੰ ਉਹਨੂੰ ਗਾਲ ਕੱਢਣ ਨੂੰ ਜੀ ਕਰਦਾ। ਦੀਪੇ ਕੋਲੇ ਫੁੱਟਦੀਆਂ ਭਾਂਡਾ ਭੰਨੂ ਅੱਜ ਇਹਨਾਂ ਦਾ, ਦੇਖਦੇ ਜਾਈ। ਦਿਆ ਬਣਦਾ ਕਰਤੂਤ ਦਾ। ਕਹਿੰਦਾ ਕਾਲਜ 'ਚ ਪੜ੍ਹਦੀ ਤੀ। ਨਾ ਹੁਣ ਪੁੱਛੇ ਇਹ ਤੇਰੀ ਮਾਂ ਕਿਹੜੇ ਕਾਲਜ 'ਚ ਪੜ੍ਹਦੀ ਤੀ? ਖਾਨੀ ਕਿੱਧਰੋਂ ਲਿਆਂਦੀ ਆ ਘੱਗਰੀ ਜੀ ਵਾਲੀ, ਮੈਂ ਤਾਂ ਇਹਦੀ ਸ਼ਕਲ ਨਹੀਂ ਚੱਜ ਦੀ ਲੱਗਦੀ, ਤਾਂ ਇਹਦੇ ਚੂੜਾ ਨਹੀਂ ਪਾਉਂਦੀ। ਆਪਦੇ ਮਨ ਨੂੰ ਗੁਲਗੁਲੇ ਬਣਾਈ ਜਾਂਦਾ ਹੈ। ਨਾ ਨਹੀਂ ਭਾਈ, ਗੱਲ ਵਿੱਚ ਵਿੱਚ ਤਾਂ ਨਾ ਲੋਕ ਬਾਹਲਾ ਹੀ ਆਪਦਾ ਗੂੰ ਦੱਬਦੇ ਨੇ, ਹੋਇਆ ਨੰਗਾ ਕਰਨਗੇ। ਕੋਈ ਨਾ ਆਉਣ ਦੇ ਦੀਪੇ ਨੂੰ, ਆ ਜਾਣ ਦੇ। ਮੈਨੂੰ ਵੀ ਤਾਈ ਕੀ ਕਹਿ ਕੇ ਬੁਲਾਵੇਂਗਾ ਤੂੰ? ਕਿਵੇਂ ਬਾਹਾਂ ਮਾਰ ਮਾਰ ਗੱਲਾਂ ਕਰਦਾ। ਨਹੀਂ ਬਾਹਲੀ ਤੀਵੀਂ ਦਾ ਪੜਤੀਵੀਂ ਹਰਾਮੀ। ਕੋਈ ਗੱਲ ਨਹੀਂ, ਚੱਲ ਪੱਥਰ ਤਾਂ ਮੈਂ ਅੱਜ ਪਾਉਂਗੀ, ਹਟਦੀ ਨੀ।
ਓ ਦੀਪੇ, ਦੀਪੇ ਓਏ, ਕਿੱਧਰ ਗਿਆ?
ਕੌਣ ਹੈ?
ਆਹਾ ਓਏ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੀਪਾ ਕਿੱਥੇ ਆ ਜੀ? ਮੈਂ ਤਾਂ ਦੀਪੇ ਲਵਿਆ ਜੀ, ਉਹ ਗੇੜਾ ਜਾ ਰਿਹਾ ਜੀ, ਉਹ ਲਾਉਣ ਜਾਣਾ ਦੀ।
ਉਹ ਬਾਈ ਤਾਂ ਗਿਆ ਹੋਇਆ ਕਿਤੇ।
ਗਿਆ ਹੋਇਆ ਕਿੱਥੇ? ਨਾ ਉਹ ਫੋਨ ਚੱਕ ਰਿਹਾ।
ਪਤਾ ਨਹੀਂ।
ਉਧਰੋਂ ਬਾਬੂ ਦਾ ਫੋਨ ਆਇਆ ਜੀ, ਜਾਂਦਾ ਵੀ ਗੱਡੀ ਭਰੀ ਖੜੀ, ਆ ਜਾਓ ਭਾਈ ਗੇੜਾ ਲਾ ਕੇ ਆਉਣਾ। ਨਾ ਮੇਰਾ ਫੋਨ ਚੱਕਿਆ ਨਾ ਬਾਬੂ ਦਾ।
ਉਹ ਤਾਂ ਜੀ ਉਹਨਾਂ ਨੂੰ ਹੀ ਪਤਾ ਹੋਣਾ।
ਨਾਲੇ ਇੱਕ ਗੱਲ ਪੁੱਛਾਂ ਜੀ, ਗੁੱਸਾ ਤੇ ਨਹੀਂ ਕਰਦੇ?
ਪੁੱਛੋ ਜੀ।
ਤੁਸੀਂ ਕੌਣ ਹੋ ਜੀ? ਪਹਿਲੀ ਵਾਰ ਦੇਖਿਆ ਮੈਂ, ਪਹਿਲਾਂ ਕਈ ਵਾਰ ਆ ਗਿਆ, ਕਦੇ ਪਹਿਲਾਂ ਤਾਂ ਤੁਹਾਨੂੰ ਦੇਖਿਆ ਨਹੀਂ ਉਰੇ। ਅੱਛਾ, ਦੀਪੇ ਨੇ ਵਿਆਹ ਵੂਹ ਨਹੀਂ ਕਰਾ ਲਿਆ? ਕੰਜਰ ਨੇ ਦੱਸੀ ਨਹੀਂ ਹੈਗਾ ਮੈਨੂੰ।
ਨਾ ਜੀ ਨਾ, ਮੈਂ ਉਹਦੇ ਭਰਾ ਦੀ ਘਰ ਵਾਲੀ ਹਾਂ, ਉਹਦੀ ਭਰਜਾਈ ਹਾਂ ਦੀਪੇ ਦੀ।
ਅੱਛਾ, ਉਹ ਤਾਂ ਠੀਕ ਆ ਜੀ। ਅੱਛਾ, ਫਿਰ ਤਾਂ ਮੇਰੀ ਵੀ ਭਰਜਾਈ ਲੱਗੀ ਜੀ।
ਪਤਾ ਨਹੀਂ ਜੀ।
ਅਸੀਂ ਦੋਸਤ ਦੋਸਤਾਂ, ਭਰਜਾਈ ਕਹਿ ਲਾਂ ਜੀ ਮੈਂ ਤੁਹਾਨੂੰ?
ਠੀਕ ਹੈ ਜੀ, ਕਹਿ ਲਓ।
ਅੱਛਾ ਅ, ਭਰਜਾਈ ਤੇਰਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਆਪਣਾ ਸੰਗਰੂਰ।
ਅੱਛਾ, ਸ਼ਹਿਰ ਦੀ ਐ।
ਹਾਂ।
ਠੀਕ, ਤੂੰ ਉਰੇ ਕਿੱਥੇ ਫਸ ਗਈ ਫਿਰ ਭਰਜਾਈ ਇੰਨਾ ਜਿਹਾ ਪੇਂਡੂਆਂ ਜਾ?
ਕੋਈ ਕੰਮ ਦੀ ਗੱਲ ਹੈਗੀ ਹੈ ਤਾਂ ਦੱਸੋ।
ਭਰਜਾਈ ਮੈਂ ਤਾਂ ਐਂ ਕਹਿੰਦਾ ਸੀ, ਜੇ ਕੋਈ ਕੁੜੀ ਹੋਰ ਹੈਗੀ ਆ ਮੇਰਾ ਕਰਾ ਦੇ, ਚੰਗੇ ਪੈਸੇ ਕਮਾਉਣਾ, ਇੱਕ ਗੇੜੇ ਦਾ ਤਿੰਨ ਚਾਰ ਪੰਜਾਹ, ਉਹ ਤਿੰਨ ਚਾਰ ਆ ਗਿਆ ਕੰਜਰ ਦਾ, ਦਸ ਪੰਦਰਾਂ ਹਜ਼ਾਰ ਰੁਪਇਆ ਨਹੀਂ ਛੱਡਦਾ ਇੱਕ ਗੇੜੇ ਦਾ, ਪੈਸਾ ਵਾਧੂ ਹੈ।
ਕੋਈ ਗੱਲ ਨਹੀਂ ਜੀ, ਜੇ ਹੋਈ ਦੱਸਾਂਗੇ ਜ਼ਰੂਰ।
ਦੇਖ ਲਈ, ਗੌਰ ਕਰ ਲਈ ਭਰਜਾਈ। ਨਾਲੇ ਇੱਕ ਗੱਲ ਹੋਰ ਭਰਜਾਈ, ਆਹ ਮੂੰਹ ਜਿਹਾ ਕੱਤ ਲੁਕੋ ਕੇ ਰੱਖਦੇ ਆ, ਹੁਣ ਤਾਂ ਇਹ ਜ਼ਮਾਨਾ ਗਿਆ। ਹੁਣ ਉਹ ਤਾਂ ਪਹਿਲਾਂ ਦੀ ਸਾਡੇ ਬਾਪੂ ਦੱਸਦੇ ਹੁੰਦੇ, ਕਦੇ ਸੋਡਾ ਦਾ ਭਾਈ ਸਮਾਂ ਹੋਣਾ ਹੈ, ਦੇਖ ਕੇ ਪਸੰਦ ਕਰਨੀ ਨਾ ਦੇਖਣੀ, ਆ ਮੋਬਾਈਲਾਂ ਜਾਂ ਤੇ ਪਸੰਦ ਕਰ ਲਾਣੇ ਹੋ। ਸਾਡੇ ਵੇਲੇ ਤਾਂ ਕੰਜਰ ਦੇ ਮੂੰਹ ਵੀ ਨਹੀਂ ਦਿਖਾਉਂਦੇ ਤੇ ਵੀ ਸਾਨੂੰ ਤਾਂ ਪਹਿਲੀ ਰਾਤ ਹੀ ਪਤਾ ਲੱਗਦਾ ਸੀ ਵੀ ਕਹੀ ਹੈ ਕਹੀ ਜੀ ਨਾ। ਹੁਣ ਤਾਂ ਭਰਜਾਈ ਕਿਹੜੇ ਜ਼ਮਾਨਾ, ਉਹ ਤਾਂ ਗਿਆ ਹੁਣ। ਆਹ ਚੱਕ ਲਿਆ ਕਰਕੇ ਉਹ ਗਰਮੀ 'ਚ ਮਰਦੀ ਆ। ਦਿਖਾ ਦੇ ਮੂੰਹ ਭਰਜਾਈ, ਦੇਖ ਲਾਂ ਕਹੀਂ।
ਜ਼ਮਾਨਾ ਤਾਂ ਚਾਹੇ ਜਿਹੋ ਜਿਹਾ ਮਰਜ਼ੀ ਹੋਵੇ ਜੀ, ਪਰ ਆਪ ਤੋਂ ਵੱਡੇ ਦੀ ਅੱਖਾਂ ਦੀ ਸ਼ਰਮ ਹੁੰਦੀ ਆ।
ਇਹ ਤਾਂ ਹੈ ਭਰਜਾਈ, ਚੱਲ ਅੱਖਾਂ ਆ।
ਪਰ ਸਾਡੇ ਰੀਤੀ ਰਿਵਾਜ ਹੈਗਾ ਕਿ ਘੁੰਡ ਕੱਢ ਕੇ ਰੱਖਣਾ।
ਭਰਜਾਈ ਗੁੱਸਾ ਨਾ ਕਰੀ, ਮੂੰਹ ਤਾਂ ਦਿਖਾ ਦੇ ਮੈਨੂੰ ਤੇਰਾ।
ਮੂੰਹ ਤਾਂ ਜੀ ਸਾਡੇ ਰਿਵਾਜ ਆ, ਆਪਦੇ ਘਰ ਵਾਲੇ ਨੂੰ ਹੀ ਦਿਖਾਈਦਾ, ਬਗਾਨੇ ਨੂੰ ਨਹੀਂ।
ਚੱਲ ਭਰਜਾਈ, ਮਰਜ਼ੀ ਆ ਤੇਰੀ। ਫਿਰ ਉਹਨੂੰ ਜੇ ਆ ਗਿਆ ਭਰਜਾਈ, ਉਹਨੂੰ ਮਾੜਾ ਜਿਹਾ ਸੁਨੇਹਾ ਲਾ ਦੀ ਮੇਰੀ ਬਈ ਚਰਨ ਆਇਆ ਦੀ, ਉਹਦਾ ਫੋਨ ਫਾਨ ਤਾਂ ਚੱਕ ਲੈ।
ਠੀਕ ਹੈ ਜੀ, ਲਾ ਦੂੰਗੀ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਬੜਾ ਦੁੱਖ ਦਿੱਤਾ ਕੰਜਰ ਨੇ, ਮੈਨੂੰ ਲੱਗਦਾ ਗੇੜਾ ਕੱਲੇ ਨੂੰ ਨਾ ਲਾਉਣ ਜਾਣਾ ਪੈ ਜੀ। ਸੋਹਣੀ ਆ ਭਰਜਾਈ ਤਾਂ, ਭੈਣ ਦੇ ਖਸਮਾਂ ਦਾ ਕਿੱਥੋਂ ਲਿਆ ਓਏ। ਦੀਪੇ ਨਾਲ ਕਰੂੰ ਗੱਲ। ਭੈਣ ਦੇ ਯਾਰਾ, ਤੂੰ ਵੀ ਕਿਤੇ ਦੇਖ ਲੈ ਟਾਂਕਾ ਟੂੰਕਾ ਪੜਾ ਲੈ ਕਿਤੇ ਦੀ ਹੋਣੀ ਭੈਣ ਭੂਣ। ਵਾਹ ਫੇਰ ਹੀ ਉਹਦਾ ਗਾਣਾ ਭੇਲੀ ਫੁੱਟੂ, ਫੇਰ ਹੀ ਕੁਛ ਮਿਲੂ। ਕੀ ਪਤਾ ਨਾਲ ਆਪਣਾ ਟਾਂਕਾ ਭਿੜ ਜੇ। ਕੰਜਰਾਂ ਦੀ ਮੂੰਹ ਨਹੀਂ ਦਿਖਾਉਂਦੀ, ਪਰ ਇਹ ਅੱਖਾਂ ਦੀ ਸ਼ਰਮ ਹੈ ਨਹੀਂ ਭਾਈ। ਭਾਈ ਜ਼ਮਾਨਾ ਕਿਹੜਾ ਹੈ ਭੈਣ ਚੋਦ ਇਹ, ਉਹਦਾ ਗਾਣਾ ਮਾਡਲ ਦੋ ਹਜ਼ਾਰ ਪੱਚੀ ਚੱਲ ਰਿਹਾ, ਇਹ ਫਿਰਦੀ ਆ ਉੱਨੀ ਸੌ ਚ ਅੱਸੀ ਚ। ਚੱਲ ਮਰਜ਼ੀ ਆ ਬਾਈ, ਮਾਪਿਆਂ ਨੇ ਉਹ ਕੀ ਕਹਿੰਦੇ ਨੇ ਸੰਸਕਾਰ ਸੰਸਕਾਰ ਜੀ ਇਹੋ ਜਿਹੇ ਦਿੱਤੇ ਹੋਣੇ ਬਾਈ ਅਗਲੀ ਨੂੰ।
ਜੇ ਇਹਨੂੰ ਖਾਣੀ ਇੰਨਾ ਗੁੰਮ ਹੈ, ਐਂ ਪਤਾ ਲਾਈਟ ਆਊ ਕਿ ਨਾ ਆਵੇ। ਹਾਏ, ਚਲ ਆ ਗਿਆ ਵੀ, ਆ ਗਿਆ ਪੁੱਤ।
ਹਾਂ ਤਾਈ, ਆ ਗਿਆ।
ਤੂੰ ਕਿੱਧਰ ਫਿਰੀ ਜਾਂਦਾ ਧੋਤੀ ਚੱਕੀ?
ਉਹ ਬਸ ਮੈਂ ਤਾਂ ਕੱਪਣ ਲਵੇ ਗਿਆ ਸੀਗਾ, ਹੁਣ ਭੁੱਕੀ ਜੇ ਮੰਗਾਈ ਤੇ ਉਹ ਫੜਾ ਕੇ ਆਇਆ।
ਬੇ ਤੂੰ ਤਾਂ ਭੁੱਕੇ ਢੋਂਦਾ ਰਹਿ ਜਾਏਗਾ ਮੇਰੇ ਵਾਂਗੂ। ਕਹਿੰਦਾ ਗਧਾ ਮਾਰ ਲਿਆ ਬੋਝ ਨੇ, ਬਚਾ ਮਾਰ ਲਿਆ ਹੇਵੜ ਨੇ। ਮੇਰੀ ਗੱਲ ਸੁਣ ਲੈ ਇੱਕ ਹੋਰ ਬੇ, ਤੂੰ ਐਂ ਦੱਸ ਮੈਨੂੰ, ਚੂੜਾ ਤਾਂ ਉਹ ਨਹੀਂ ਪਾਉਂਦੀ ਕੰਜਰੀ, ਮੂੰਹ ਤੈਨੂੰ ਨਿਖਾਉਂਦੀ ਨਾ। ਕਿਹੜੇ ਕਾਲਜ ਦਾਖਲਾ ਕਰਾਇਆ ਤੂੰ ਉਹਦਾ? ਤੈਂ ਤੂੰ ਦਾਖਲਾ ਕਰਾ ਕੇ ਆਇਆ ਤੀ ਉਹਦਾ?
ਕੀ ਹੋ ਗਿਆ ਮੈਂ
ਆਪਣੇ ਕੁੱਤੇ ਦਾ ਪਹਿਲਾਂ ਤੂੰ ਮੈਨੂੰ ਐਂ ਦੱਸ।
ਬੇਬੇ ਕੀ ਹੋ ਗਈ? ਕੀ ਬਾਜ਼ਾਰ ਤਾਈਂ ਪਾਈ ਜਾਂਦੇ ਮੈਨੂੰ?
ਬੇ ਬਾਜ਼ਾਰ ਤਾਂ ਨਹੀਂ ਮੈਂ ਮੈਂ ਪਾਉਂਦੀ, ਫਿਰ ਮੈਨੂੰ ਐਂ ਦੱਸ ਵੀ ਇੱਕ ਬੰਦਾ ਮਾਲਕ ਦਾਖਲਾ ਕਰਾਉਣ ਨੂੰ ਚਾਹੀਦਾ ਹੈ। ਕਿਹੜੇ ਕਾਲਜ ਦਾਖਲਾ ਕਰਾ ਕੇ ਤੂੰ ਇਹਦਾ?
ਰਾਜਵੀਰ ਦਾ ਪੜਦਾ ਸੀ, ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਕਾਲਜ ਲੱਗੂਆ ਬਾਈ, ਮਹਾ ਲੱਗ ਜਾ।
ਹਾਂ, ਕਾਹਨੂੰ ਲੱਗਿਆ ਕਿਸੇ ਕਾਲਜ ਰੁੱਝਣ ਲੁੱਚਪਣੇ ਕਰਦਾ ਫਿਰਦਾ ਹੈ। ਮੇਰੀ ਗੱਲ ਸੁਣ ਲੈ, ਇਹ ਤਾਂ ਆ ਨੇਪਾਲਣ ਜੀ ਖਾਨੀ ਕਿੱਧਰੋਂ ਲਿਆਇਆ, ਇਹ ਹੈ ਹੀ ਨਹੀਂ ਚੱਜ ਦੀ। ਇਹਦਾ ਕਹਿੰਦਾ ਮੈਂ ਕਾਲਜ, ਮੈਨੂੰ ਕਹਿੰਦਾ ਤਾਈ ਇਸ ਤਾਂ ਪੜ੍ਹਦੇ ਤੇ ਸਾਡੀ ਗੱਲਬਾਤ ਹੋ ਗਈ, ਮੈਂ ਲਿਆਇਆ। ਨਹੀਂ ਇਹਨੂੰ ਉਡੀਕਦੀ ਤੀ ਕੋਈ ਕਾਲਜ ਵਾਲੀ ਭਲਾ?
ਮੈਨੂੰ ਵੀ ਕਹਿੰਦਾ ਸੀਗਾ, ਕਹਿੰਦਾ
ਵੇ ਤੂੰ ਤਾਂ, ਮੈਂ ਤਾਂ ਆਪ ਤੇਰੇ ਵਾਂਗੂ ਮਗਰ ਲੱਗ ਜਾਨੀ ਆ। ਇਹ ਤਾਂ ਬਹੁਤ ਚੁਸਤ ਹੈ ਮੁੰਡਾ, ਇਹ ਤਾਂ ਬੜਾ ਹੁਸ਼ਿਆਰ ਕਹਾਉਂਦਾ ਆਪਦੇ ਆਪ ਨੂੰ।
ਤਾਈ ਗੱਲ ਹੋਈ ਕੀ ਆ, ਮੈਨੂੰ ਗੱਲ ਦੱਸ ਤੂੰ ਪੂਰੀ।
ਮੈਂ ਤੈਨੂੰ ਪੂਰੀ ਗੱਲ ਦੱਸਤੀ ਭਾਈ, ਮੈਂ ਇਹਦੇ ਲੱਛਣ ਦੇਖ ਲਏ। ਮੈਂ ਕੱਲ ਇਹ ਨਾ ਚੋਰੀਆਂ ਗੱਲਾਂ ਕਰਦੇ ਸੁਣ ਲਏ।
ਅੱਛਾ।
ਉਹਦਾ ਅਗਲਾ ਕੰਮ ਦੱਸਦਾ, ਸਬਜ਼ੀ ਤੋੜ ਕੇ ਲਿਆਉਣੇ ਆ, ਸਬਜ਼ੀ ਤੋੜ ਕੇ ਲਿਆਉਣੇ ਆ।
ਹਾਂ,
ਮੈਂ ਤਾਂ ਉਹਲੇ ਸਾਰੀਆਂ ਗੱਲਾਂ ਸੁਣੀਆਂ ਇਹਨਾਂ ਦੀਆਂ।
ਗੱਲਾਂ ਕੀ ਕਰਦੇ ਤੇ ਮੁੰਡਾ
ਗੱਲਾਂ ਆਹੀ ਕਰਦੇ ਤੇ ਕਹਿੰਦਾ ਉਹ ਕਹਿੰਦੀ ਮੈਂ ਤੂੰ ਉਹਨੂੰ ਰੋਟੀ ਫੜਾਇਆ ਕਰ, ਉਹ ਕਹਿੰਦੀ ਮੈਂ ਤੈਨੂੰ ਜਾਣਦੀ ਆ, ਮੈਂ ਨਹੀਂ ਰੋਟੀ ਫੜਾਉਂਦੀ। ਤੈਨੂੰ ਇਹ ਕਿੱਥੇ ਮਿਲੀ ਤੀ?
ਜਾਣਦੀ ਆ?
ਹਾਂ
ਉਹ ਬੇਬੇ ਮ- ਮੈਨੂੰ ਕਿੱਥੇ ਜਾਣਦੀ ਆ ਉਹ? ਉਹਦਾ
ਬੇਟਾ ਜੀ ਨਾ, ਤੂੰ ਤਾਂ ਬੁੱਧੂ ਹੀ ਰਹਿ ਗਿਆ, ਤੂੰ ਤਾਂ ਦਾਰੂ ਪੀ ਕੇ ਮੂਤਣ ਜੋਗਰੀ ਰਹਿ ਗਿਆ। ਵੀ ਇਹ ਤੀਵੀਂ ਚਾਲਬਾਜ਼ ਆ ਜਿਹੜੀ ਆਈ ਐ।
ਉਹ ਬੇਬੇ ਮੈਂ ਨੀ ਤੇਰੀ ਗੱਲ ਤੇ ਯਕੀਨ ਕਰਦਾ, ਨਾਲੇ ਕੌਣ ਕਹਿੰਦਾ ਵੀ ਹਾਂ ਕਿਸੇ ਦਾ ਘਰ ਵਸੇ ਹੈਂ?
ਚੱਲ ਤੇਰੀ ਗੱਲ ਮੰਨ ਲਈ ਮੈਂ, ਤੇਰੀ ਹੈਗੀ ਤੇ ਤੇਤੋਂ ਉਮਰ ਚ ਵੱਡੀ ਮੈਂ, ਚੱਲ ਤੇਰੀ ਗੱਲ ਵੱਡੀ ਕਰਦੀ ਆ ਨਾ। ਫਿਰ ਤਾਂ ਮੈਨੂੰ ਐਂ ਦਿਖਾ ਹੁਣ ਜਾਨ ਤੂੰ ਘਰੇ ਜਾ, ਪਹਿਲਾਂ ਉਹਦੀ ਬਾਂਹ 'ਚ ਚੂੜਾ ਦਿਖਾ ਮੈਨੂੰ, ਫਿਰ ਤੂੰ ਉਹਦਾ ਮੂੰਹ ਦਿਖਾ ਨੰਗਾ। ਤੇਰੇ ਕਨੀ ਮੂੰਹ ਕਾਹਤੋਂ ਨੀ ਕਰਦੀ ਬੇ?
ਬੇਬੇ ਗੱਲ ਤੇਰੀ ਸੋਚਣ ਵਾਲੀ ਆ ਇਹ ਹਨਾ।
ਫੇਰ ਤੂੰ ਦੇਖ ਜਾ ਕੇ ਉਹਨੂੰ, ਹੁਣੀ ਦੇਖ, ਮੈਂ ਉਰੀ ਖੜੀ ਆਂ।
ਮੈਂ ਤਾਂ ਪਹਿਲਾਂ ਇੱਕ ਦਿਨ ਕਿਹਾ ਹੀ ਤੀ, ਮੈਂ ਕਿਹਾ ਵੀ ਮੈਨੂੰ ਦਾਲ ਕਾਲੀ ਕਾਲੀ ਜੀ ਲੱਗਦੀ ਐ, ਆਹ ਦਾਲ ਚ ਮੈਂ ਕਿਹਾ ਕਾਲਾ ਕਾਲਾ ਕੀ ਐ?
ਚੱਲ ਬੇਬੇ।
ਮੈਨੂੰ ਤਾਂ ਅੱਜ ਪਤਾ ਲੱਗਿਆ ਪੁੱਤ ਵੀ ਦਾਲ ਹੀ ਕਾਲੀ ਐ। ਹਜੇ ਮੇਰੀ ਗੱਲ ਸੁਣ, ਢਕਿਆ ਢੋਲ ਐ ਆਪਣੇ, ਮੈਂ ਸੋਡੀ ਮਾਂ ਹੋਈ ਕਮਾਈ ਹੋਈ, ਕਿਸੇ ਕੋਲ ਨਾ ਕਰੀ ਗੱਲ। ਪਹਿਲਾਂ ਇਹ ਦੋਏ ਕਨ ਆ ਕੇ ਅੱਖਾਂ ਨਾਲ ਦੇਖੋ, ਕੰਨਾਂ ਨਾਲ ਸੁਣੋ, ਫੇਰ ਗੱਲ ਦਾ ਸੱਚ ਮੰਨੋ। ਮੇਰਾ ਸੱਚ ਨਾ ਮੰਨੀ ਕਿਸੇ ਗੱਲ ਦਾ, ਤੈਨੂੰ ਮੈਂ ਆਪਦਾ ਬਣਾ ਕੇ ਦੱਸਦੀ ਆਂ ਗੱਲਾਂ।
ਬੇਬੇ ਚੱਲ ਜੇ ਤੂੰ ਕਹਿਣੀ ਆ ਤਾਂ ਹੀ ਨਾ, ਮੈਂ ਘਰੇ ਜਾ ਕੇ ਦੇਖਦਾ ਕੀ ਗੱਲਬਾਤ ਆ ਸਾਰੀ।
ਠੀਕ ਹੈ, ਦੇਖ ਤੂੰ ਇੱਕ ਤਾਂ ਪਹਿਲਾਂ ਤਾਂ ਚੂੜਾ ਦੇਖੀ ਉਹਦੇ, ਫਿਰ ਤੂੰ ਮੂੰਹ ਦੇਖੀ ਉਹਦਾ।
ਹਾਂ ਬੇਬੇ, ਇਹ ਵੀ ਗੱਲ ਤੇਰੀ ਸੋਚਣ ਵਾਲੀ ਤਾਂ ਹੈਗੀ ਆ ਵੈਸੇ।
ਜੇ ਉਹਦੇ ਚਿੱਤ 'ਚ ਕੋਈ ਪੁੰਨ ਪਾਪ ਨਹੀਂ, ਉਹ ਨੰਗੇ ਮੂੰਹ ਨਾਲ ਬੈਠੇ, ਬਾਹਾਂ 'ਚ ਚੂੜਾ ਨਾ ਪਾਵੇ ਜੇ ਵਿਆਹ ਕਰਾ ਕੇ ਆਈ ਹੈ।
ਉਹ ਤਾਂ ਹੀ ਮੈਂ ਛੋਟੇ ਨੂੰ ਵੀਹ ਵਾਰ ਕਿਹਾ, ਕਹਿੰਦਾ ਬਾਈ ਤੇ ਤੂੰ ਸੰਗਦੀ ਐ ਸੰਗਦੀ ਐ।
ਅੱਜ ਕੱਲ੍ਹ ਦੇ ਜ਼ਮਾਨੇ 'ਚ ਪੁੱਤ ਕੌਣ ਸੰਗਦਾ ਹੈ? ਨਹੀਂ ਇਹਦੇ ਨਾਲ ਤਾਂ ਵੇ ਉੜ ਕੇ ਆ ਕੇ ਵਿਆਹ ਕਰਾ ਕੇ ਨਿਕਲ ਕੇ ਉਹ ਵਿਆਹ ਨਾ ਕੋਈ ਸਾਰਾ ਇੱਥੇ। ਮੈਨੂੰ ਮੈਨੂੰ ਪਤਾ ਜੀ, ਕਿਸੇ ਨੂੰ ਪਤਾ ਵੀ ਨਹੀਂ। ਮੈਂ ਤਾਂ ਬਿੰਦੇ 'ਚ ਢੋਲ ਪਾ ਕੇ ਹੁਣ ਪਿੰਡ 'ਚ ਫਿਰ ਆਉਂਦੀ। ਮੈਂ ਆਖਿਆ ਵੀ ਚੱਲ ਮਾਂ ਬਾਹਰੇ ਨੇ, ਕਾਹਨੂੰ ਲੋਕਾਂ ਦਾ ਨਾਮ, ਮੈਨੂੰ ਤਾਂ ਉਹੀ ਅਕੇ ਗੱਜਣੀ ਨਾਲ ਵੱਜਣੀ ਉਹ ਧਰ ਦਿੰਦੇ ਨੇ। ਪਰ ਚੱਲ ਬਾਹਲੀਆਂ ਗੱਲਾਂ ਚ ਨਾ ਮੇਰੇ ਤਾਂ ਦਿਮਾਗ ਹੱਲਣਾ ਹੋਇਆ ਪਿਆ ਹੈ। ਮੇਰੇ ਤਾਂ ਤੇਰੇ ਘਰ ਦੇ ਘਰ ਦੇਖ ਜਾ ਲੱਛਣ ਦੇਖਦੇ ਪਹਿਲਾਂ ਜਾ ਕੇ ਘਰੇ। ਤੂੰ ਫੇਰ ਮੈਨੂੰ ਹਾਕ ਮਾਰ ਕੇ ਸੱਦ ਲਈ ਵੀ ਤਾਈ ਆਈ ਮਾੜਾ ਜਾ।
ਚੱਲ ਠੀਕ ਆ ਤਾਈ, ਨਾਲੇ ਮੇਰੀ ਗੱਲ ਸੁਣ, ਜੇ ਗੱਲ ਤੇਰੀ ਝੂਠੀ ਹੋਈ ਨਾ, ਮੈਂ ਨੀ ਤੈਨੂੰ ਮੂੰਹ ਮੂੰਹ ਲਾਉਣਾ ਮੁੜ ਕੇ।
ਮੇਰੀ ਗੱਲ ਸੁਣ, ਤੇਰਾ ਤੇਰੀ ਜੁੱਤੀ ਮੇਰਾ ਸਿਰ ਨਹੀਂ, ਫਿਰ ਮੇਰੀ ਜੁੱਤੀ ਤੇਰਾ ਸਿਰ ਹੋਊ।
ਹਾਂ ਇਹ ਵੀ ਗੱਲ ਠੀਕ ਆ ਫਿਰ।
ਹਾਂ ਚੱਲ ਜਾ।
ਮੈਂ ਦੇਖਦਾ ਘਰੇ ਜਾ ਕੇ ਆਉਣਾ।
ਜਾ ਦੇਖ, ਨਹੀਂ ਨੰਗਾ ਮੂੰਹ ਦੇਖੀ ਨਾ ਉਹਦੇ ਬਾਂਹ 'ਚ ਚੂੜਾ ਦੇਖੀ।
ਚੰਗਾ ਤਾਈ ਫਿਰ।
ਚੱਲ ਠੀਕ ਹੈ।
ਐਕਸ਼ਨ।
ਹੈਂ ਤਾਈ, ਉਹਦੀ ਐਡੀ ਮਜਾਲ ਆ, ਆਪਦੇ ਵੱਡੇ ਭਾਈ ਨਾਲ ਧੋਖਾ ਕਰਨ ਲੱਗ ਰਿਹਾ ਹੁਣ ਉਹ। ਮੈਂ ਤੈਨੂੰ ਉਦੋਂ ਹੀ ਦੇਖ ਲਿਆ ਸੀਗਾ ਵੀ ਗੱਲ ਦਾ ਕੋਈ ਗਲਤ ਆ। ਲੈ ਤਾਈ, ਹੁਣ ਨਹੀਂ ਬਚਦਾ ਹੈਗਾ ਉਹ। ਜੇ ਤੇਰੀ ਗੱਲ ਝੂਠੀ ਹੋਈ ਤਾਈ, ਫਿਰ ਤੂੰ ਨਹੀਂ ਬਚਦੀ ਹੈਗੀ। ਮੈਂ ਜਾਨਾ ਘਰੇ ਹੁਣ, ਦੇਖਦਾ ਅੱਜ ਮੇਰੇ ਸਾਲੇ ਨੂੰ ਕੀ ਲੱਛਣ ਕਰਦਾ ਮੇਰੇ ਵਾਦੋਂ ਉਹ।
ਹੁਣ ਪਊਗਾ ਪੱਥਾ ਭੜਕਾ ਤਾਂ ਨਾ ਸਮਾਰ ਕੇ ਦੇਖ, ਹੁਣ ਬਣਨਗੇ ਡਾਂਗਾਂ ਦੇ ਗਾਜ। ਇਹ ਵੀ ਨਾ ਰਾਜਵੀਰ ਮੈਨੂੰ ਸਾਧਨ ਬੱਚਿਆਂ ਦੀ ਨਚਾਉਂਦੀ ਐਂ ਤਾਈ ਐਂ ਤਾਈ, ਇਹ ਗੱਲ ਤਾਂ ਖੂਹ 'ਚ ਵੜ ਕੇ ਕਰ ਲੈ, ਉੱਗੀ ਨਹੀਂ ਰਹਿੰਦੀ। ਲੈ ਪੁੱਤ, ਹੁਣ ਜੁੱਤੀਆਂ 'ਚ ਤੇਰੇ ਵੀ ਤਿਆਰ ਨੇ, ਜਿਆਦੀ ਚੰਬਲ ਰਿਹਾ ਤੀ ਪਤਾ ਨਾ ਅੱਗ ਤੇ ਫੂਸ ਨਿਕਲਣਗੇ ਕਰ ਭਾਂਬੜਾ ਆਥਣ ਨੂੰ, ਦੇਖਦਾ ਜਾਈ।
ਓ ਰਾਜਵੀਰ, ਉਹ ਕੋਈ ਪਾਣੀ ਦੀ ਘੁੱਟੀ ਪਿਆ ਦੋ ਯਾਰ। ਮੇਰੇ ਸਾਲੇ ਦੇ ਪਤਾ ਨਹੀਂ ਕਿੱਧਰ ਮਰ ਗਏ। ਉਹ ਸੁਣਦਾ ਕਿ ਨਾ ਕਿਸੇ ਨੂੰ?